ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਤੇ ਅੱਜ ਆਪਾਂ ਬਣਾਵਾਂਗੇ ਜੀ ਮੱਧਨੀ ਤੇ ਘੋਟਣਾ, ਉਹ ਵੀ ਇੱਕੋ ਲੱਕੜ ਚੋਂ। ਤੇ ਆਜੋ ਫਿਰ ਤੁਹਾਨੂੰ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਬਣਦਾ ਇਹ ਮੱਧਨੀ ਤੇ ਘੋਟਣਾ ਨਵੇਂ ਤਰੀਕੇ ਨਾਲ। ਤੇ ਪਹਿਲਾਂ ਆਪਾਂ ਆਰੇ ਤੇ ਇੱਕ ਇਹ ਲੱਕੜ ਨਿੰਮ ਦੀ ਲਈ ਆ, ਉਹਨੂੰ ਚੀਰਿਆ, ਜਿਹਦਾ ਸਾਈਜ਼ ਤਿੰਨ ਇੰਚੀ ਦੋਨੇ ਪਾਸੇ ਤੇ ਲੰਬਾਈ ਇਹਦੀ ਵੀਹ ਇੰਚ ਹੈ। ਤੇ ਫਿਰ ਆਪਾਂ ਨੂੰ ਖਰਾਦ ਤੇ ਉੱਤੇ ਬੰਨ੍ਹ ਕੇ ਫਿਰ ਇਹਨੂੰ ਬਣਾਇਆ ਆਪਾਂ, ਇੱਕ ਪਾਸੇ ਮੱਧਨੀ ਤੇ ਇੱਕ ਪਾਸੇ ਘੋਟਣਾ। ਇੱਕ ਲੱਕੜ ਦੋ ਕੰਮ ਕਰੂਗੀ, ਠੀਕ ਹੈ ਜੀ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਕਮੈਂਟਾਂ ਵਿੱਚ ਦੱਸਿਆ ਕਰੋ ਵੀ ਤੁਹਾਨੂੰ ਕਿਸ ਤਰ੍ਹਾਂ ਲੱਗਦੀਆਂ। ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। YouTube ਉੱਤੇ ਮੇਰਾ ਚੈਨਲ Jagseer_panjgrain, ਉਹਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਆਪਾਂ ਫਿਰ ਇਸ ਤਰ੍ਹਾਂ ਬਣਾਈ ਹੈ ਜੀ, ਇੱਕ ਪਾਸੇ ਮੱਧਨੀ ਤੇ ਦੂਜੇ ਪਾਸੇ ਘੋਟਣਾ। ਇਹ ਜੀ ਫਿਰ ਇੱਕ ਤੀਰ ਨਾਲ ਦੋ ਲਾਉਣੇ ਆ, ਇਸ ਤਰ੍ਹਾਂ ਬਣੂਗੀ ਇਹ ਮੱਧਨੀ। ਤੇ ਫਿਰ ਆਪਾਂ ਹੁਣ ਇਹਨੂੰ ਲਾਵਾਂਗੇ ਰੇਗਮਾਰ। ਰੇਗਮਾਰ ਲਾ ਕੇ ਤੇ ਸਫਾਈ ਆ ਜੂਗੀ, ਪੂਰੀ ਤਰ੍ਹਾਂ ਵਧੀਆ ਬਣ ਜੂਗਾ ਇਹ। ਤੇ ਫਿਰ ਆਪਾਂ ਰੇਗਮਾਲ ਤੋਂ ਲਾਉ ਲਾਉਣ ਤੋਂ ਬਾਅਦ ਫਿਰ ਆਪਾਂ ਇਹਦੇ 'ਤੇ ਪਾਲਿਸ਼ ਲਾਵਾਂਗੇ। ਪਾਲਿਸ਼ ਨਾਲ ਚਮਕ ਆਊਗੀ ਇਹਦੇ 'ਤੇ। ਲਓ ਜੀ, ਆਪਾਂ ਲਾਤੀ ਪਾਲਿਸ਼ ਹੁਣ। ਤੇ ਫਿਰ ਆਪਾਂ ਇਹਨੂੰ ਇੱਕ ਕੱਪੜੇ ਦੀ ਮਦਦ ਨਾਲ ਇਹਨੂੰ ਚਮਕਾਵਾਂਗੇ, ਕਿਉਂਕਿ ਕੱਪੜੇ ਦੇ ਨਾਲ ਹੀ ਚਮਕ ਆਉਣੀ ਹੈ ਇਹਦੇ 'ਤੇ। ਇਸ ਤਰ੍ਹਾਂ ਕਰਕੇ ਆਪਾਂ ਲਾਇਆ ਕੱਪੜਾ ਉੱਤੇ, ਜਿਹਦੇ ਨਾਲ ਇਹਦੇ ਵਿੱਚ ਚਮਕ ਆ ਗਈ ਤੇ ਪੂਰੀ ਵਧੀਆ ਬਣ ਗਈ ਇਹ। ਲਓ ਜੀ, ਤੇ ਫਿਰ ਜਿਹੜੇ ਨਿਸ਼ਾਨ ਬਚ ਗਏ ਛੋਟੇ ਛੋਟੇ, ਇਹਨਾਂ ਵਿੱਚ ਆਪਾਂ ਰੰਗ ਭਰਾਂਗੇ। ਇਸ ਤਰ੍ਹਾਂ ਦੋ ਤਰ੍ਹਾਂ ਦੇ ਰੰਗ ਭਰ ਕੇ ਫਿਰ ਇਹਨੂੰ ਆਪਾਂ ਬਣਾ ਦਾਂਗੇ ਪੂਰੀ ਵਧੀਆ। ਹੁਣ ਇਹ ਦੋ ਕੰਮ ਕਰੂਗੀ, ਇੱਕ ਪਾਸੇ ਮੱਧਨੀ, ਇੱਕ ਪਾਸੇ ਘੋਟਣਾ। ਤੇ ਲਓ ਜੀ, ਬਣ ਕੇ ਹੋ ਗਈ ਤਿਆਰ ਇਹ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟਾਂ ਵਿੱਚ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਓਕੇ ਬਾਈ ਜੀ।